ਦੁਰਗਿਆਣਾ ਮੰਦਰ ਵਿੱਚ, ਉਹਦੇ ਸੰਬੰਧ ਵਿੱਚ ਮੈਂ ਅੱਜ ਬਾਲਾ ਜੀ ਮੰਦਰ ਜਗਤ ਗੁਰੂ ਜੀ ਕੋ ਮਾਫੀ ਮੰਗ ਚੁੱਕੀ ਹਾਂ, ਸਾਰੇ ਸੰਤ ਸਮਾਜ ਕੋ ਮਾਫੀ ਮੰਗ ਕੇ ਆਈ ਹਾਂ ਤੇ ਜਿਹਦੇ ਵੀ ਮਨ ਨੂੰ ਕੋਈ ਠੇਸ ਪਹੁੰਚੀ ਹੋਏ ਤੇ ਮੈਂ ਸਭ ਕੋਲੋਂ ਮਾਫੀ ਮੰਗਦੀ ਹਾਂ।
ਜੈ ਸ਼੍ਰੀ ਰਾਮ। ਅੱਜ ਸ਼੍ਰੀ ਰਾਮ ਬਾਲਾ ਜੀ ਧਾਮ ਕਾਲੇ ਗਨਪੁਰ ਵਿਖੇ ਜਿਸ ਲੜਕੀ ਨੇ ਥੋੜ੍ਹੇ ਦਿਨ ਪਹਿਲਾਂ ਸ਼੍ਰੀ ਦੁਰਗਿਆਣਾ ਤੀਰਥ ਵਿੱਚ ਇੱਕ ਪੰਜਾਬੀ ਗਾਣੇ ਲਾ ਕੇ ਵੀਡੀਓ ਬਣਾਈ ਸੀ, ਉਸ ਸਬੰਧ ਵਿੱਚ ਅੱਜ ਉਹ ਬੱਚੀ ਇੱਥੇ ਆ ਕੇ ਉਹਨੇ ਪੂਰੇ ਸੰਤ ਸਮਾਜ ਕੋਲ ਮਾਫੀ ਮੰਗੀ ਆ। ਸਮਾਜ ਨੇ ਉਹਨੂੰ ਮਾਫ ਵੀ ਕਰ ਦਿੱਤਾ ਤੇ ਅੱਗੇ ਤੋਂ ਤਾੜਨਾ ਵੀ ਕੀਤੀ ਹੈਗਾ ਕਿ ਭਵਿੱਖ ਵਿੱਚ ਇਹੋ ਜਿਹਾ ਕੋਈ ਕੰਮ ਨਹੀਂ ਹੋਣਾ ਚਾਹੀਦਾ। ਨਾਲ ਹੀ ਸੰਤ ਸਮਾਜ ਨੇ ਉਹਨੂੰ ਸ਼੍ਰੀ ਦੁਰਗਿਆਣਾ ਤੀਰਥ ਵਿੱਚ ਸੱਤ ਦਿਨ ਦੀ ਸਵੇਰੇ ਅੱਠ ਵਜੇ ਤੋਂ ਲੈ ਕੇ ਦਸ ਵਜੇ ਤੱਕ ਦੁਰਗਿਆਣਾ ਤੀਰਥ ਸ਼੍ਰੀ ਪਰਿਕਰਮਾ ਦੇ ਵਿੱਚ ਸਫਾਈ ਕਰਨ ਦਾ ਫਰਮਾਨ ਵੀ ਦਿੱਤਾ ਆ, ਉਹਨੂੰ ਹੁਕਮ ਵੀ ਦਿੱਤਾ ਆ ਕਿ ਤੂੰ ਇਹ ਸਜ਼ਾ ਨਹੀਂ ਸਮਝਣੀ, ਇਹ ਸੇਵਾ ਕਰਨੀ ਆ।
ਜੇ ਉਹ ਸੱਤ ਦਿਨ ਸੇਵਾ ਨਹੀਂ ਕਰਦੀ, ਕੀ ਅੱਗੇ ਕੀ ਹੋਏਗਾ?
ਜੇ ਉਹ ਬੱਚੀ ਸੇਵਾ ਨਹੀਂ ਕਰੇਗੀ, ਫਿਰ ਉਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ।